ਸਤਿ ਸ਼੍ਰੀ ਅਕਾਲ, ਇਸ ਵੇਲੇ ਸਵਾਗਤ ਹੈ ਤੁਹਾਡਾ ਚੈਨਲ Thinking of Punjab ਤੇ ਔਰ ਇਸ ਟਾਈਮ ਖੜੇ ਹਾਂ ਆਪਾਂ ਜਲਾਲਾਬਾਦ ਦੇ ਜਨਤਾ ਭਵਨ ਪੈਲਸ ਦੇ ਵਿੱਚ। ਇੱਥੇ ਤੁਹਾਨੂੰ ਅਸੀਂ ਵਿਆਹ ਦਿਖਾਉਣ ਨਹੀਂ ਲੈ ਕੇ ਆਏ, ਇੱਥੇ ਤੁਹਾਨੂੰ ਦਿਖਾਉਣ ਲੈ ਕੇ ਆਏ ਹਾਂ ਸੇਲ, ਕਿਉਂਕਿ ਇੱਥੇ ਮਾਂ ਚਿੰਤਪੁਰਨੀ ਫੈਸ਼ਨ ਹੱਬ ਦੇ ਵੱਲੋਂ ਇੱਥੇ ਬਹੁਤ ਵੱਡੀ ਸੇਲ ਲੱਗੀ ਆ ਔਰ ਸੇਲ ਦੇ ਵਿੱਚ ਕੀ ਕੁਝ ਮਿਲ ਰਿਹਾ ਹੈ, ਆਓ ਚਲਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ। ਇਹ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਸੇਲ ਮਾਂ ਚਿੰਤਪੁਰਨੀ ਫੈਸ਼ਨ ਹੱਬ ਸੇਲ ਮਿਤੀ 1/8/2025 ਤੋਂ 15 ਤਰੀਕ 8ਵੇਂ ਮਹੀਨੇ ਦੀ ਜਿਹੜਾ ਹੈ ਇਹ ਤੁਹਾਨੂੰ ਸੇਲ ਜਿਹੜੀ ਹੈ ਇੱਥੇ ਲੱਗੀ ਹੋਈ ਦਿਖਾਈ ਦੇਗੀ ਔਰ ਤੁਸੀਂ ਇੱਥੇ ਪਹੁੰਚ ਕੇ ਇਸ ਸੇਲ ਦਾ ਲਾਭ ਉਠਾ ਸਕਦੇ ਹੋ। ਸਭ ਤੋਂ ਪਹਿਲਾਂ ਦੱਸ ਦਈਏ ਕਿ ਇਸੇ ਮਹੀਨੇ ਦੇ ਵਿੱਚ ਜੋ ਕਿ ਰੱਖੜੀ ਦਾ ਤਿਉਹਾਰ ਆਉਣ ਵਾਲਾ ਔਰ ਰੱਖੜੀ ਦੇ ਹਰ ਆਈਟਮ ਤੁਹਾਨੂੰ ਇੱਥੋਂ ਮਿਲਣ ਵਾਲੀ ਹੈ। ਬਹੁਤ ਅੱਛੀ ਆਈਟਮ ਤੁਹਾਨੂੰ ਦਿਖਾਉਂਦੇ ਆ ਔਰ ਨਵੀਆਂ-ਨਵੀਆਂ ਵੈਰਾਈਟੀਆਂ ਜਿਹੜੀਆਂ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਜੋ ਅਕਸਰ ਹੀ ਭੈਣਾਂ ਦੇ ਲਈ ਬਹੁਤ ਇਹ ਜਿਹੜਾ ਤਿਉਹਾਰ ਖੁਸ਼ੀ ਦਾ ਹੈ ਔਰ ਹਰ ਭੈਣ ਚਾਹੁੰਦੀ ਹੈ ਕਿ ਆਪਣੇ ਭਰਾ ਦੇ ਲਈ ਬਹੁਤ ਸੁੰਦਰ ਰੱਖੜੀ ਲੈ ਕੇ ਜਾਵੇ, ਤਾਂ ਜੋ ਉਸਦੇ ਭਰਾ ਦੇ ਗੁੱਟ ਦੇ ਉੱਪਰ ਬਹੁਤ ਸੋਹਣੀ ਜਿਹੜੀ ਹੈ ਉਹ ਰੱਖੜੀ ਨਜ਼ਰ ਆਏ। ਔਰ ਸਭ ਤੋਂ ਵਧੀਆ ਰੱਖੜੀਆਂ ਤਾਂ ਤੁਹਾਨੂੰ ਦਿਖਾ ਦਿੱਤੀਆਂ ਔਰ ਇੱਧਰ ਜਿਹੜੀ ਹੈ ਇੱਧਰ ਆਪਾਂ ਗੱਲ ਕਰ ਲਈਏ ਤਾਂ ਜੁਐਲਰੀ ਦਾ ਸਾਰਾ ਸਮਾਨ ਤੁਹਾਨੂੰ ਇੱਧਰ ਮਿਲਣ ਵਾਲਾ ਹੈ ਔਰ ਤੁਸੀਂ ਦੇਖ ਸਕਦੇ ਹੋ ਰਿੰਗਸ ਕਿਤਨੀ ਜਿਹੜੀ ਹੈ ਉਹ ਸੁੰਦਰ ਸੁੰਦਰ ਤੁਹਾਨੂੰ ਮਿਲਣ ਵਾਲੀਆਂ ਇੱਧਰ ਵੀ। ਔਰ ਅੱਗੇ ਚੱਲਦੇ ਹਾਂ, ਕੀ ਕੁਝ ਹੋਰ ਇੱਥੇ ਦਿਖਾਈ ਦੇਗਾ। ਇੱਥੇ ਪਰਸ ਤੁਸੀਂ ਹਰ ਆਈਟਮ, ਹਰ ਤਰ੍ਹਾਂ ਦੀ ਜਿਹੜੀ ਹੈ ਉਹ ਪਰਸ ਤੁਹਾਨੂੰ ਮਿਲਣ ਵਾਲੀ ਹੈ ਔਰ ਨਾਲ ਨਾਲ ਇੱਥੇ ਤੁਹਾਨੂੰ ਜਿਹੜੇ ਆ ਉਹ ਸੇਲ 50 ਰੁਪਏ ਤੋਂ ਲੈ ਕੇ 200 ਰੁਪਏ ਤੱਕ ਦੀ ਹਰ ਆਈਟਮ ਤੁਹਾਨੂੰ ਇੱਥੇ ਮਿਲੇਗੀ। ਐਡਰੈਸ ਤੁਹਾਨੂੰ ਦੱਸ ਦਿੰਨੇ ਆ ਤੇ ਐਡਰੈਸ ਦੀ ਗੱਲ ਕਰ ਲਈਏ ਤਾਂ ਜਲਾਲਾਬਾਦ ਦੇ ਜਨਤਾ ਭਵਨ ਦੇ ਵਿੱਚ ਤੁਹਾਨੂੰ ਇਹ ਸੇਲ ਜਿਹੜੀ ਹੈ ਉਹ 15/8/2025 ਤੱਕ ਲੱਗਣ ਵਾਲੀ ਹੈ। ਤਾਂ ਗੱਲਬਾਤ ਕਰਦੇ ਆ, ਇੱਥੇ ਓਨਰ ਵੀ ਮੌਜੂਦ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਇਹ ਸੇਲ ਜੋ ਲਗਾਈ ਜਾ ਰਹੀ ਹੈ, ਕਿਹੜੀ ਕਿਹੜੀ ਆਈਟਮ ਮਿਲ ਰਹੀ ਹੈ, ਕਿਸ ਤਰ੍ਹਾਂ ਦੀ ਆਈਟਮ ਮਿਲ ਰਹੀ ਹੈ ਔਰ ਕਿੰਨੀ ਤਰੀਕ ਤੱਕ ਇਹ ਜਿਹੜੀ ਹੈ ਸੇਲ ਲੱਗੇਗੀ। ਹਾਂਜੀ ਬਾਈ ਜੀ, ਕੀ ਹਾਲ ਹੈ ਜੀ? ਠੀਕ ਹੋ ਜੀ?
ਹਾਂਜੀ, ਹਾਂਜੀ।
ਸੇਲ ਲਾ ਰੱਖੀ ਹੈ ਬੜੀ ਵੱਡੀ, ਕੀ ਕਹਿਣਾ ਚਾਹੋਗੇ ਔਰ ਕਿਸ ਤਰ੍ਹਾਂ ਦੀ ਆਈਟਮ ਤੁਹਾਡੇ ਕੋਲ ਇੱਥੇ ਜਿਹੜੀ ਹੈ ਅਵੇਲੇਬਲ ਹੋਏਗੀ?
ਇਹ ਜੀ ਮਾਤਾ ਰਾਣੀ ਦਾ ਤਿਉਹਾਰ ਹੈ ਜੀ। ਹਾਂ। ਸਾਵਣ ਦਾ ਮਹੀਨਾ ਹੈ। ਜੈ ਮਾਂ ਚਿੰਤਪੁਰਨੀ ਵੱਲੋਂ ਸੇਲ ਹੈ ਜੀ। ਹਾਂ। ਆਹ ਟੀ-ਸ਼ਰਟਾਂ ਨੇ ਜੀ ਜੈਂਟਸ ਵਾਸਤੇ।
ਹਾਂ।
ਤਾਂ ਬਿਲਕੁਲ ਤੁਸੀਂ ਟੀ-ਸ਼ਰਟਾਂ ਦੇਖ ਸਕਦੇ ਹੋ ਜੈਂਟਸ ਦੇ ਲਈ, ਬਹੁਤ ਵਧੀਆ ਔਰ ਨਵਾਂ ਮਟੀਰੀਅਲ ਔਰ ਨਵੇਂ ਸ਼ੇਡ ਦੇ ਵਿੱਚ ਤੁਹਾਨੂੰ ਇਹ ਟੀ-ਸ਼ਰਟ ਮਿਲਣ ਵਾਲੀਆਂ ਨੇ। ਔਰ ਜਨਤਾ ਭਵਨ ਪੈਲਸ ਦੇ ਅੰਦਰ ਬਹੁਤ ਵੱਡੀ ਸੇਲ ਹੈ। ਇਹ ਇੱਕ ਦੋ ਆਈਟਮਾਂ ਨਹੀਂ, ਬਹੁਤ ਸਾਰੀਆਂ ਆਈਟਮਾਂ ਇੱਥੇ ਤੁਹਾਨੂੰ ਮਿਲਣਗੀਆਂ ਔਰ ਬਹੁਤ ਘੱਟ ਪ੍ਰਾਈਸ ਤੇ। ਇਸ ਦਾ ਪ੍ਰਾਈਸ ਵੀ ਦੱਸ ਦਿਓ ਮਾੜਾ ਜਿਹਾ, ਕਿੰਨਾ ਕੁ ਹੈ ਪ੍ਰਾਈਸ?
200 ਰੁਪਏ।
200 ਰੁਪਏ ਸਿਰਫ?
ਹਾਂਜੀ, ਹਾਂਜੀ। ਇਹ ਮੈਟੀ ਦੀ ਟੀ-ਸ਼ਰਟ ਹੈ ਜੀ। ਅੱਛਾ। ਜਿਹੜੀ ਸ਼ੋਰੂਮ 'ਚ ਤੁਹਾਨੂੰ 800 ਦੀ, 900 ਦੀ ਮਿਲੇਗੀ, ਇਹ 200 ਰੁਪਏ ਦੀ ਮਿਲੇਗੀ।
ਤੁਸੀਂ 200 ਰੁਪਏ ਦੀ ਦੇ ਰਹੇ ਹੋ 800 ਰੁਪਏ ਵਾਲੀ ਟੀ-ਸ਼ਰਟ?
ਹਾਂਜੀ, ਸ਼ੋਰੂਮ ਦਾ ਹੁੰਦਾ ਜੀ ਆਰਟੀਕਲ। ਆਹ 200 ਰੁਪਏ ਦੀ ਸ਼ਰਟ ਹੈ ਜੀ।
ਲਓ ਜੀ, ਤੁਸੀਂ ਹੁਣ ਦੇਖ ਰਹੇ ਹੋ 2-200 ਰੁਪਏ ਦੀਆਂ ਸ਼ਰਟਾਂ। ਤੇ ਅੱਜ ਕੱਲ੍ਹ ਮੈਨੂੰ ਲੱਗਦਾ 500-700 ਰੁਪਏ ਤਾਂ ਸ਼ਰਟ ਦੀ ਸਵਾਈ ਲੈ ਜਾਂਦੇ ਆ, ਤੇ 200 ਰੁਪਏ ਦੀ ਸ਼ਰਟ ਤੁਹਾਨੂੰ ਜਿਹੜੀ ਹੈ ਉਹ ਤਿਆਰ ਮਿਲੇਗੀ। ਔਰ ਤੁਸੀਂ ਸ਼ਰਟਾਂ ਦੇਖ ਸਕਦੇ ਹੋ। ਲਓ ਜੀ, ਘੈਂਟ ਘੈਂਟ ਸ਼ਰਟਾਂ, ਕਲਰ ਤਾਂ ਇਹ ਵੀ ਬਹੁਤ ਪਿਆਰਾ ਹੈ।
ਆਜੋ ਜੀ, ਤੁਹਾਨੂੰ ਲੇਡੀਜ਼ ਵਾਸਤੇ ਪ੍ਰੀ ਵਿੰਟਰ ਟੌਪ ਦਿਖਾਉਂਦੇ ਆ।
ਹਾਂਜੀ।
ਕੈਪਟਨ, ਕਿਹੜੀ ਬਾਤ? ਇਹ ਲੇਡੀਜ਼ ਵਾਸਤੇ ਪ੍ਰੀ ਵਿੰਟਰ ਫੈਸ਼ਨ ਟੌਪ ਹੈ ਜੀ, ਸਾਰੇ ਫੈਸ਼ਨ ਟੌਪ ਹੈ।
ਇਹਦਾ ਕੀ ਪ੍ਰਾਈਸ ਹੈ?
ਇਹ 200 ਰੁਪਏ ਦੀ।
ਸਾਰੀ ਆਈਟਮ 200 ਰੁਪਏ ਦੇ ਵਿੱਚ?
ਲੇਡੀਜ਼ ਫੈਸ਼ਨ ਟੌਪ 200 ਰੁਪਏ।
ਵਾਹ ਜੀ ਵਾਹ।
ਸਾਰੇ 200 ਰੁਪਏ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵੱਡੀ ਸੇਲ ਲੱਗੀ ਹੋਈ ਹੈ ਜਲਾਲਾਬਾਦ ਦੇ ਜਨਤਾ ਭਵਨ ਦੇ ਵਿੱਚ। ਮਿਤੀ 1/8/2025 ਤੋਂ ਲੈ ਕੇ 15/8/2025, ਯਾਨੀ ਕਿ 15 ਦਿਨ ਦੀ ਸੇਲ ਤੁਹਾਨੂੰ ਇੱਥੇ, ਜਿਸ ਦਾ ਲਾਭ ਤੁਸੀਂ ਉਠਾ ਸਕਦੇ ਹੋ। 15 ਦਿਨਾਂ ਦੀ ਸੇਲ ਇੱਥੇ ਲੱਗੀ ਹੋਈ ਆ। ਬਹੁਤ ਵਧੀਆ ਵਧੀਆ ਚੀਜ਼ਾਂ, ਅੱਗੇ ਸਰਦੀ ਦੇ ਆਈਟਮ ਦੀਆਂ ਚੀਜ਼ਾਂ ਵੀ ਇੱਥੇ ਤੁਹਾਨੂੰ ਉਹ ਮਿਲਣਗੀਆਂ। ਤੁਸੀਂ ਦੇਖ ਸਕਦੇ ਹੋ।
ਇਹ ਪ੍ਰੀ ਵਿੰਟਰ ਟੌਪ ਹੈ ਜੀ।
ਲਓ।
ਸਾਰੇ ਲੇਡੀਜ਼ ਵਾਸਤੇ ਪ੍ਰੀ ਵਿੰਟਰ ਹੈ। ਡਿਜ਼ਾਈਨ ਵੀ ਬਹੁਤ ਸ਼ਾਨਦਾਰ ਹੈ।
ਤਾਂ ਬਹੁਤ ਸ਼ਾਨਦਾਰ ਡਿਜ਼ਾਈਨ ਤੁਹਾਨੂੰ ਇੱਥੇ ਮਿਲਣ ਵਾਲੇ ਹੈ। ਸੇਲ ਕੇਵਲ 200 ਰੁਪਏ, 200 ਰੁਪਏ ਦੇ ਵਿੱਚ ਤੁਹਾਨੂੰ।
ਲੇਡੀਜ਼ ਵਾਸਤੇ ਸਮਰ ਟੌਪ ਜੀ, ਸਮਰ ਕੁੜਤੀਆਂ ਜੀ, ਟੌਪ, ਸਾਰੇ ਡਿਜ਼ਾਈਨ ਬਹੁਤ ਵਧੀਆ ਨੇ ਜੀ।
ਡਿਜ਼ਾਈਨ ਦੇਖੋ, ਆਰਾਮ ਨਾਲ ਦਿਖਾਓ ਥੋੜਾ ਜਿਹਾ। ਹਾਂ, ਅੱਗੇ।
ਇਹ ਸਪੈਸ਼ਲ ਕੰਪਨੀ ਦੇ ਜੀ, ਆਹ ਦੇਖੋ ਜੀ, ਇਹਨਾਂ ਦੇ ਜਿਹੜੇ ਡਿਜ਼ਾਈਨ ਨੇ।
ਬਕਾਇਦਾ ਬਾਜੂ ਤੇ ਕੰਪਨੀ ਦੇ ਟੈਗ ਲੱਗੇ ਆ ਜੀ। ਸਿੰਪਲ ਨਹੀਂ ਹੈ, ਸਟੈਂਡਰਡ ਦੇ ਜੀ।
ਤਾਂ ਕੰਪਨੀ ਟੈਗਸ ਲੱਗੇ ਹੋਏ ਤੁਹਾਨੂੰ ਆਈਟਮਸ ਇੱਥੋਂ ਮਿਲਣਗੀਆਂ, ਬਹੁਤ ਸੁੰਦਰ ਸੁੰਦਰ ਆਈਟਮਸ। ਜੇ ਇਹੀ ਗੱਲ ਕਰ ਲਈਏ ਤਾਂ, ਜੇ ਸ਼ੋਰੂਮ ਦੀ ਗੱਲ ਕਰ ਲਈਏ ਤਾਂ ਵਾਕਿਆ ਹੀ ਇਹ ਆਈਟਮਾਂ ਉੱਥੇ ਕਾਸਟਲੀ ਹੋ ਜਾਂਦੀਆਂ ਨੇ।
ਇਹ ਸ਼ੋਰੂਮ ਆਰਟੀਕਲ ਜੀ, ਫੈਸ਼ਨ
ਇਹ ਸਾਰੇ ਸ਼ੋਰੂਮ ਆਰਟੀਕਲ ਨੇ ਸਾਰੇ ਤਕਰੀਬਨ ਹੀ।
ਹਾਂਜੀ, ਫੈਸ਼ਨ ਮੇਲਾ ਜੀ, ਸੇਲ ਮੇਲਾ ਹੈ।
ਬਿਲਕੁਲ ਫਰੈਸ਼ ਸਟਾਕ ਹੈ।
ਬਿਲਕੁਲ ਫਰੈਸ਼ ਸਟਾਕ ਹੈ ਜੀ, ਡਿਜ਼ਾਈਨ ਵੀ ਸਾਰੇ ਬਹੁਤ ਵਧੀਆ ਨੇ ਜੀ।
ਤਾਂ ਬਿਲਕੁਲ ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਆਈਟਮਸ ਲੇਡੀਜ਼, ਜੈਂਟਸ ਅਤੇ ਬੱਚਿਆਂ ਦੇ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਤੁਹਾਨੂੰ ਮਿਲੇਗੀ।
ਪੈਂਟਾਂ
ਹਰ ਤਰ੍ਹਾਂ ਦੀ ਆਈਟਮਸ।
ਜੈਂਟਸ ਵਾਸਤੇ ਪੈਂਟਾਂ ਜੀ। ਲੇਡੀਜ਼ ਪੈਂਟਾਂ ਜੀ।
ਲਓ ਜੀ, ਕਰ ਦਿਓ ਸ਼ੇਅਰ ਅੱਗੇ ਤੇ ਕਰ ਦਿਓ ਵੀਰ ਨੂੰ ਸਪੋਰਟ। ਪਹਿਲੀ ਵਾਰੀ ਲਗਾਈ ਤੁਸੀਂ?
ਪਹਿਲੀ ਵਾਰੀ।
ਤਾਂ ਬਿਲਕੁਲ ਦਿਓ ਭਾਈ ਸਾਥ ਤੇ ਕਰ ਦਿਓ ਵੀਡੀਓ ਅੱਗੇ ਦੀ ਅੱਗੇ ਸ਼ੇਅਰ। ਨਵੀਂ ਨਵੀਂ ਆਈਟਮਸ, ਕੋਟਰੇਜ਼।
ਜੀਨਸ।
ਇਹ ਕੁੜਤੇ ਵੀ ਦਿਖਾ ਦਿਓ।
ਆ ਕੁੜਤੇ ਦੇਖੋ।
ਲਓ ਜੀ, ਲੇਡੀਜ਼ ਕੁੜਤੇ, ਲੇਡੀਜ਼ ਸ਼ਰਟ, ਕੁੜਤੇ।
ਇਹ ਪੂਰਾ ਸੂਟ ਹੈ ਜੀ।
ਪੂਰਾ ਸੂਟ ਹੈ?
200 ਰੁਪਏ ਚ।
ਪੂਰਾ ਸੂਟ 200 ਰੁਪਏ ਚ?
ਹਾਂਜੀ।
ਵਾਹ ਜੀ ਵਾਹ, ਪੂਰਾ ਸੂਟ 200 ਰੁਪਏ ਦੇ ਵਿੱਚ।
ਪੂਰਾ ਸੂਟ 200 ਰੁਪਏ ਚ।
ਤਾਂ ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ ਜੀ। ਲਓ ਜੀ, 200 ਰੁਪਏ ਦੇ ਵਿੱਚ ਤਾਂ ਕੁਝ ਵੀ ਨਹੀਂ ਮਿਲਣ ਵਾਲਾ। 200 ਰੁਪਏ ਦੇ ਵਿੱਚ ਲੇਡੀਜ਼ ਪੂਰਾ ਸੂਟ ਮਿਲ ਰਿਹਾ ਭਾਈ। ਤਾਂ ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ ਤੇ ਪਹੁੰਚਾ ਦਿਓ ਅੱਗੇ ਦੀ ਅੱਗੇ, ਤਾਂ ਜੋ ਇਹ 15 ਤਰੀਕ ਤੱਕ ਇਹ ਸੇਲ ਲੱਗੀ ਹੋਈ ਹੈ ਅਤੇ ਤੁਸੀਂ ਇਸ ਸੇਲ ਦਾ ਲਾਭ ਉਠਾ ਸਕਦੇ ਹੋ। ਦੁਬਾਰਾ ਫਿਰ ਤੋਂ ਐਡਰੈਸ ਦੱਸ ਦਈਏ ਤੁਹਾਨੂੰ। ਐਡਰੈਸ ਹੈ ਜੀ ਜਲਾਲਾਬਾਦ ਦੀ ਜਨਤਾ ਭਵਨ ਪੈਲਸ, ਜਿਸ ਦੇ ਅੰਦਰ ਇਹ ਸੇਲ ਲੱਗੀ ਹੋਈ ਹੈ। ਬਹੁਤ ਵੱਡੀ ਸੇਲ ਹੈ। ਮੈਂ ਇੱਕ ਵਾਰ, ਵੀਰ ਜੀ, ਮੈਂ ਰੋਕਦਾ ਤੁਹਾਨੂੰ, ਇੱਕ ਵਾਰ ਮੈਂ ਤੁਹਾਨੂੰ ਫਿਰ ਤੋਂ ਕੈਮਰਾ ਘੁਮਾ ਕੇ ਸਾਰੀ ਜਿਹੜੀ ਆਈਟਮਸ ਦਿਖਾ ਦਿੰਨਾ ਕਿ ਬਹੁਤ ਵੱਡੀ, ਕੋਈ ਇੱਕ ਦੋ ਆਈਟਮਸ ਨਹੀਂ। ਤੁਸੀਂ ਆਰਾਮ ਦੇ ਨਾਲ ਆਓ, ਆਰਾਮ ਦੇ ਨਾਲ ਇੱਥੇ ਪਹੁੰਚੋ ਔਰ ਦੇਖੋ ਪੂਰੀ ਸੇਲ। ਹਰ ਆਈਟਮਸ ਇੱਥੋਂ ਤੁਹਾਨੂੰ ਮਿਲਣ ਵਾਲੀ ਹੈ ਔਰ ਹਰ ਆਈਟਮਸ ਜਿਹੜੀ ਹੈ ਉਹ ਬਿਲਕੁਲ ਫਰੈਸ਼ ਅਤੇ ਡਿਜ਼ਾਈਨਰ ਆਈਟਮਸ ਤੁਹਾਨੂੰ ਇੱਥੇ ਮਿਲੇਗੀ। ਵੱਡੀ, ਬਹੁਤ ਵੱਡੀ ਜਿਹੜੀ ਹੈ ਉਹ ਸੇਲ ਇੱਥੇ ਲੱਗ ਚੁੱਕੀ ਹੈ ਜਲਾਲਾਬਾਦ ਦੇ ਜਨਤਾ ਭਵਨ ਪੈਲਸ ਦੇ ਅੰਦਰ। ਤੁਸੀਂ ਇਸ ਸੇਲ ਦਾ ਪੂਰਾ ਲਾਭ ਉਠਾ ਸਕਦੇ ਹੋ। ਫਰੈਸ਼ ਸਟਾਕ, ਬਹੁਤ ਵਧੀਆ ਕੁਆਲਿਟੀ ਦੇ ਅੰਦਰ ਤੁਸੀਂ ਆਪਣੀ ਮਨਪਸੰਦ ਦੀ ਆਈਟਮ ਇੱਥੋਂ ਖਰੀਦ ਕੇ ਲੈ ਕੇ ਜਾ ਸਕਦੇ ਹੋ। ਹਾਂਜੀ ਸਰ।
ਲੇਡੀਜ਼ ਫੁੱਟਵੇਅਰ ਜੀ।
ਲਓ ਜੀ, ਲੇਡੀਜ਼ ਫੁੱਟਵੇਅਰ ਵੀ ਇੱਥੇ ਅਵੇਲੇਬਲ ਨੇ। ਇਹ ਕਿੰਨੇ ਕਿੰਨੇ ਦੇ ਨੇ, ਕੀ ਹੈ? ਆਹ ਦਿਖਾਇਓ ਮਾੜਾ ਜਿਹਾ।
ਇਹ ਸਰ 150।
ਸਿਰਫ 150 ਰੁਪਏ ਦੇ ਵਿੱਚ?
ਹਾਂਜੀ।
ਲਓ ਜੀ, ਸਿਰਫ 150 ਰੁਪਏ ਦੇ ਵਿੱਚ।
1।
ਇਹ ਵੀ 150?
ਹਾਂਜੀ।
ਲਓ ਜੀ, ਇਹ ਸਾਰੇ 150 ਚ ਹੈ?
ਹਾਂਜੀ, ਸਾਰੇ 150।
ਲਓ ਜੀ, ਇੱਕ ਵਾਰ ਤੋਂ ਫਿਰ ਇੱਕ ਸਾਈਡ ਤੋਂ ਤੁਹਾਨੂੰ ਕੈਮਰਾ ਚਲਾ ਕੇ ਦਿਖਾ ਦਿੰਨੇ ਆ ਕਿ ਸਾਰੇ ਹੀ 150 ਦੇ ਅੰਦਰ ਤੁਹਾਨੂੰ ਇਹ ਆਈਟਮਸ ਮਿਲਣ ਵਾਲੀ ਆ।
ਉਹ ਰੱਖ ਦੇ।
ਬਹੁਤ ਵੱਡੀ ਸੇਲ ਲੱਗ ਚੁੱਕੀ ਹੈ ਜਲਾਲਾਬਾਦ ਦੇ ਜਨਤਾ ਭਵਨ ਪੈਲਸ। ਵਾਰ-ਵਾਰ ਤੁਹਾਨੂੰ ਐਡਰੈਸ ਦੱਸ ਰਹੇ ਹਾਂ, ਕਿਤੇ ਕਨਫਿਊਜ਼ ਨਾ ਹੋ ਜਿਓ, ਕਿਤੇ ਹੋਰ ਨਾ ਪਹੁੰਚ ਜਿਓ। ਜਲਾਲਾਬਾਦ ਦੀ ਜਨਤਾ ਭਵਨ ਦੇ ਅੰਦਰ 15/8/2025 ਤੱਕ ਜਿਹੜੀ ਹੈ ਸੇਲ ਲੱਗ ਚੁੱਕੀ ਹੈ। ਇਹ ਜੋ ਤੁਸੀਂ ਆਈਟਮਸ ਦੇਖ ਰਹੇ ਹੋ, ਕੇਵਲ 150 ਰੁਪਏ ਦੇ ਵਿੱਚ ਤੁਹਾਨੂੰ ਇਹ ਮਿਲਣ ਵਾਲੀ ਹੈ। ਬਹੁਤ ਵਧੀਆ ਸਟਾਕ ਇੱਥੇ ਪਹੁੰਚਿਆ ਹੋਇਆ। ਵੱਡੀ ਸੇਲ ਜਲਾਲਾਬਾਦ ਦੇ ਜਨਤਾ ਭਵਨ ਦੇ ਅੰਦਰ ਲੱਗ ਚੁੱਕੀ ਹੈ।
ਇਹ ਸਰ ਲੇਡੀਜ਼ ਸ਼ੋਰਟ ਨੇ। ਬੱਚਿਆਂ ਵਾਸਤੇ। ਇਹ ਕੁੜਤੀਆਂ ਹੈ ਜੀ ਲੇਡੀਜ਼ ਵਾਸਤੇ। ਇਹ ਸਾਰੀਆਂ ਕੁੜਤੀਆਂ।
ਇੱਧਰ ਅੰਦਰ ਆ ਜਾਈਏ। ਹਾਂਜੀ। ਲਓ ਜੀ, ਫਰੈਸ਼ ਸਟਾਕ, ਇੱਕ ਤੋਂ ਇੱਕ ਜਿਹੜਾ ਉਹ ਕੁਆਲਿਟੀ ਔਰ ਬਹੁਤ ਵਧੀਆ ਕੁਆਲਿਟੀ ਦੇ ਅੰਦਰ ਔਰ ਡਿਜ਼ਾਈਨਰ ਪੀਸ ਤੁਹਾਨੂੰ ਇੱਥੇ ਮਿਲਣਗੇ। ਇੰਨੇ ਪੀਸ।
ਤੁਹਾਨੂੰ ਬੱਚਿਆਂ ਦੇ ਜੀਨਸ ਵੀ ਦਿਖਾਉਂਦੇ ਹਾਂ।
ਇੰਨੇ ਡਿਜ਼ਾਈਨ ਹੈ ਕਿ ਤੁਸੀਂ ਡਿਜ਼ਾਈਨ ਦੇਖਦੇ ਦੇਖਦੇ ਹਰ ਡਿਜ਼ਾਈਨ ਤੇ ਮਨ ਕਰੇਗਾ ਕਿ ਇਹ ਵੀ ਲੈ ਲਈਏ, ਇਹ ਵੀ ਲੈ ਲਈਏ, ਇਹ ਵੀ ਲੈ ਲਈਏ। ਇੰਨੇ ਸੋਹਣੇ ਸੋਹਣੇ ਡਿਜ਼ਾਈਨ ਹੈ ਤੇ ਬੱਚਿਆਂ ਵਾਸਤੇ।
ਬੱਚਿਆਂ ਵਾਸਤੇ ਵੀ ਸੋਹਣੇ ਡਿਜ਼ਾਈਨ ਹੈ।
ਬਹੁਤ ਸੋਹਣੇ ਡਿਜ਼ਾਈਨ ਬੱਚਿਆਂ ਵਾਸਤੇ ਵੀ ਹੈ।
ਫੈਬਰਿਕ ਬਹੁਤ ਵਧੀਆ ਹੈ।
ਤਾਂ ਜ਼ਰੂਰ।
ਡਿਜ਼ਾਈਨ ਵੀ ਬਹੁਤ ਸੋਹਣੇ ਹੈ ਬੱਚਿਆਂ ਦੇ ਲਈ।
ਇਹ ਕਿੰਨੇ ਕਿੰਨੇ ਦੇ ਪੀਸ ਹੈ? ਰੇਟ ਦੱਸਦੇ ਚਲੋ।
150 ਰੁਪਏ।
ਇਹ 150 ਰੁਪਏ ਪੀਸ?
ਹਾਂਜੀ, 150।
ਤਾਂ ਬਿਲਕੁਲ 150 ਰੁਪਏ ਦੇ ਵਿੱਚ ਬੱਚਿਆਂ ਦੇ ਵਾਸਤੇ ਜੇਕਰ ਤੁਸੀਂ ਲੈਣਾ ਚਾਹੁੰਦੇ ਹੋ।
ਆਹ ਸਾਰੀ ਜੀਨਸ ਡਿਜ਼ਾਈਨਰ ਪੈਂਟਾਂ ਜੀ ਦੇਖੋ।
ਬੱਚਿਆਂ ਵਾਸਤੇ ਡਿਜ਼ਾਈਨਰ ਪੈਂਟਾਂ ਕੇਵਲ 150 ਰੁਪਏ ਦੇ ਵਿੱਚ ਤੁਹਾਨੂੰ ਮਿਲੇਗੀ। ਬਹੁਤ ਸੋਹਣੀਆਂ ਸੋਹਣੀਆਂ ਪੈਂਟਾਂ।
ਹਾਂਜੀ।
ਅਲੱਗ ਲੁੱਕਸ ਦੇ ਨਾਲ।
ਕੰਪਨੀ ਦੀਆਂ ਨੇ ਜੀ। ਹਰ ਬਕਾਇਦਾ ਡਿਜ਼ਾਈਨਰ ਨੇ, ਕੱਪੜਾ ਬਹੁਤ ਵਧੀਆ, ਫੈਬਰਿਕ ਬਹੁਤ ਹੀ ਵਧੀਆ। ਤੁਸੀਂ ਟੱਚ ਕਰਕੇ ਦੇਖੋ, ਬਹੁਤ ਵਧੀਆ। ਡਿਜ਼ਾਈਨ ਵੀ ਬਹੁਤ ਵਧੀਆ।
ਬੱਚਿਆਂ ਦੇ ਪਾਉਣ 'ਚ ਵੀ ਬਹੁਤ ਵਧੀਆ। ਇਹ ਲੋਅਰ ਨੇ ਜੀ ਲੇਡੀਜ਼। ਜੀ। ਲੇਡੀਜ਼ ਲੋਅਰ ਤੁਸੀਂ ਚੈੱਕ ਕਰ ਲਓ।
ਪ੍ਰਾਈਸ ਦੱਸਦੇ ਜਾਇਓ ਨਾਲ।
ਇਹ ਸਿਰਫ ਜੀ 150 ਰੁਪਏ ਦੀ ਚ।
ਇਹ ਵੀ 150 ਰੁਪਏ ਚ?
ਹਾਂਜੀ, ਇਹ ਪੈਂਟ ਸਟਾਈਲ ਹੈ, ਵਿਦ ਪੋਕਟ ਵਗੈਰਾ ਬਣੀਆਂ ਸਾਰੀਆਂ। ਇਹ ਸਾਰੇ 150 ਰੁਪਏ ਚ ਹੈ। ਕਲਰ ਵੀ ਹੈ ਇਹਨਾਂ ਚ, ਡਿਜ਼ਾਈਨ ਵੀ ਹੈ, ਆ ਦੇਖੋ ਸਾਰੇ।
ਕਲਰਸ, ਡਿਜ਼ਾਈਨ, ਲੇਡੀਜ਼ ਲੋਅਰ ਦੇ ਵਿੱਚ ਤੁਸੀਂ ਹਰ ਤਰ੍ਹਾਂ ਦਾ ਤੁਸੀਂ ਇੱਥੇ ਦੇਖ ਸਕਦੇ ਹੋ। ਪਹਿਲਾਂ ਵੀ ਤੁਹਾਨੂੰ ਇਹ ਗੱਲ ਕਹੀ ਹੈ ਕਿ ਡਿਜ਼ਾਈਨ ਇੰਨੇ ਨੇ ਕਿ ਹਰ ਡਿਜ਼ਾਈਨ ਲੈਣ ਨੂੰ ਮਨ ਕਰੇਗਾ ਕਿ ਇਹ ਵੀ ਲੈ ਲਈਏ, ਇਹ ਵੀ ਲੈ ਲਈਏ। ਬਹੁਤ ਸੁੰਦਰ ਸੁੰਦਰ ਡਿਜ਼ਾਈਨ ਹੈ।
ਲੋਅਰ ਤੁਸੀਂ ਚਾਹੇ ਇਹਨਾਂ 'ਚ ਕੁੜਤੀਆਂ ਪਾ ਲਓ ਜੀ, ਚਾਹੇ ਟੌਪ ਵਗੈਰਾ ਪਾ ਲਓ, ਪ੍ਰੀ ਵਿੰਟਰ ਪਾ ਲਓ, ਇਹ ਸਾਰੇ ਚੱਲਣ ਵਾਲੇ ਜੀ। ਡਿਜ਼ਾਈਨ ਵੀ ਪੋਕਟ ਵਾਲੇ ਆ, ਜੀਨਸ ਡਿਜ਼ਾਈਨ ਨੇ, ਸਾਰੇ ਵਧੀਆ ਨੇ।
ਇਹ ਜਿਹੜੀ ਸੇਲ ਲਾਈ ਹੈ, ਕਿੰਨੀ ਤਰੀਕ ਤੋਂ ਲੈ ਕੇ ਕਿੰਨੀ ਤਰੀਕ ਤੱਕ ਹੈ ਔਰ ਐਡਰੈਸ ਕੀ ਰਹੇਗਾ ਕਿ?
ਇਹ 1 ਅਗਸਤ ਤੋਂ ਲੈ ਕੇ 15 ਅਗਸਤ ਤੱਕ ਹੈ।
15 ਅਗਸਤ ਸ਼ਾਮ ਕਿੰਨੇ ਵਜੇ ਤੱਕ?
ਬਸ ਸ਼ਾਮ ਨੂੰ 10 ਵਜੇ ਤੱਕ।
9-10 ਵਜੇ ਤੱਕ।
ਹਾਂਜੀ।
ਤਾਂ ਬਿਲਕੁਲ ਇੱਕ ਵਾਰ ਤੋਂ ਫਿਰ ਤੁਹਾਨੂੰ ਦੱਸ ਦਿੰਨੇ ਆ ਕਿ ਜਲਾਲਾਬਾਦ ਦੇ ਜਨਤਾ ਭਵਨ ਦੇ ਅੰਦਰ ਇਹ ਸਾਰੀ ਸੇਲ ਲੱਗੀ ਹੋਈ ਹੈ ਔਰ ਇਸ ਸੇਲ ਦੇ ਅੰਦਰ ਤੁਹਾਨੂੰ ਬਹੁਤ ਸਾਰੀ ਆਈਟਮਸ ਮਿਲਣ ਵਾਲੀ ਹੈ, ਚਾਹੇ ਉਹ ਲੇਡੀਜ਼ ਹੈ, ਚਾਹੇ ਜੈਂਟਸ ਹੈ, ਚਾਹੇ ਬੱਚਿਆਂ ਦੇ ਲਈ ਹੈ। ਤਾਂ
ਬੈਗਸ ਵੀ ਨੇ, ਬੈਗ ਦਿਖਾ ਦੂੰਗਾ ਤੁਹਾਨੂੰ।
1/8/2025 ਤੋਂ ਲੈ ਕੇ 15/8/2025 ਤੱਕ ਇਹ ਸਾਰੀ ਸੇਲ ਰਾਤ ਦੇ 10 ਵਜੇ ਤੱਕ ਅਵੇਲੇਬਲ ਰਹੇਗੀ। 16 ਤਰੀਕ ਨੂੰ ਤੁਹਾਨੂੰ ਇੱਥੇ ਕੁਝ ਨਹੀਂ ਮਿਲੇਗਾ। ਇਸ ਤੋਂ ਪਹਿਲਾਂ ਪਹਿਲਾਂ ਤੁਸੀਂ ਲੈ ਜਾਓ।
ਲੇਡੀਜ਼ ਬੈਗ ਦੇਖ ਲਓ ਜੀ।
ਲਓ ਜੀ, ਲੇਡੀਜ਼ ਬੈਗ ਤੁਸੀਂ ਦੇਖ ਸਕਦੇ ਹੋ।
ਲੇਡੀਜ਼ ਬੈਗ ਬਹੁਤ ਸੋਹਣੇ ਨੇ, ਸਟਾਈਲਿਸ਼ ਬੈਗ ਨੇ।
ਇਹਨਾਂ ਦਾ ਵੀ ਪ੍ਰਾਈਸ ਦੱਸਦੇ ਚਲੋ।
ਇਹਨਾਂ ਦਾ ਜੀ 250 ਹੈ।
250।
ਹਾਂਜੀ।
ਤਾਂ 250 ਦੇ ਅੰਦਰ ਲੇਡੀਜ਼ ਬੈਗਸ, ਲੇਡੀਜ਼ ਪਰਸ।
ਬੱਚਿਆਂ ਦੇ ਬੈਗ ਵੀ ਤੁਹਾਨੂੰ ਦਿਖਾ ਦਿੰਦਾ। ਆਹ ਦੇਖੋ।
ਲਓ ਜੀ, ਬੱਚਿਆਂ ਦੇ ਲਈ ਵੀ ਬੈਗ, ਅੱਜ ਕੱਲ੍ਹ ਬੱਚਿਆਂ ਨੂੰ ਵੀ ਬਹੁਤ ਸ਼ੌਂਕ ਹੈ। ਪ੍ਰਾਈਸ ਸ਼ੇਅਰ ਕਰੋ।
ਦੋ ਡਿਜ਼ਾਈਨ ਨੇ ਜੀ, ਇੱਕ 50 ਵਾਲੇ ਆ, ਇੱਕ 100 ਵਾਲੇ ਆ।
50।
50 ਰੁਪਏ ਤੋਂ ਤੇ 100 ਰੁਪਏ ਵਾਲੇ, ਦੋਨੋਂ ਡਿਜ਼ਾਈਨ ਨੇ।
ਜੀ, ਤਾਂ ਬਿਲਕੁਲ ਇੱਕ ਵਾਰ ਤੋਂ ਫਿਰ ਤੁਹਾਨੂੰ ਦਿਖਾ ਦਿੰਨੇ ਆ, ਬੱਚਿਆਂ ਦੇ ਵਾਸਤੇ ਵੀ ਬੈਗ ਇੱਥੇ ਅਵੇਲੇਬਲ ਹੈ। 50 ਰੁਪਏ ਤੋਂ ਲੈ ਕੇ 100 ਰੁਪਏ ਤੱਕ ਲੇਡੀਜ਼ ਬੈਗ ਅਵੇਲੇਬਲ ਹੈ, ਪਰਸ ਅਵੇਲੇਬਲ ਨੇ ਸਾਰੇ, ਔਰ ਹਰ ਤਰ੍ਹਾਂ ਦੇ ਲੇਡੀਜ਼ ਕੁੜਤੇ, ਲੇਡੀਜ਼ ਸੂਟ, ਲੇਡੀਜ਼ ਲੋਅਰ।
ਔਰ gents shirt, T-shirt, pants, ਹਰ ਤਰ੍ਹਾਂ ਦੀ ਆਈਟਮਸ ਤੁਹਾਨੂੰ ਇੱਥੇ ਅਵੇਲੇਬਲ ਮਿਲੇਗੀ। ਜਲਾਲਾਬਾਦ ਦੀ ਜਨਤਾ ਭਵਨ ਦੇ ਅੰਦਰ ਕੇਵਲ 200 ਰੁਪਏ, 50 ਰੁਪਏ ਤੋਂ ਲੈ ਕੇ 200 ਰੁਪਏ ਤੱਕ ਦੀ ਵੱਡੀ ਸੇਲ ਲੱਗ ਚੁੱਕੀ ਹੈ ਔਰ ਇਸ ਸੇਲ ਦਾ ਤੁਸੀਂ ਲਾਭ ਉਠਾ ਸਕਦੇ ਹੋ 15/8/2025 ਤੱਕ। 16 ਤਰੀਕ ਨੂੰ ਇਹ ਸੇਲ ਖਤਮ ਹੋ ਜਾਏਗੀ। 15 ਰਾਤ ਨੂੰ 10 ਵਜੇ ਯਾਨੀ ਕਿ ਇਹ ਸੇਲ ਖਤਮ ਹੋ ਜਾਏਗੀ। ਇੱਥੇ ਤੁਹਾਨੂੰ ਇੱਕ ਨਹੀਂ, ਅਨੇਕਾਂ ਹੀ ਡਿਜ਼ਾਈਨ ਮਿਲਣਗੇ, ਚਾਹੇ ਉਹ ਲੇਡੀਜ਼ ਦੀ ਗੱਲ ਕਰ ਲਈਏ, ਲੇਡੀਜ਼ ਕੁੜਤੇ ਪਜਾਮੇ ਦੀ ਗੱਲ ਕਰ ਲਈਏ, ਟੀ-ਸ਼ਰਟ ਦੀ ਗੱਲ ਕਰ ਲਈਏ, ਚਾਹੇ ਜੈਂਟਸ ਦੇ ਆਈਟਮਸ ਦੀ ਗੱਲ ਕਰ ਲਈਏ, ਤਾਂ ਹਰ ਆਈਟਮਸ ਤੁਹਾਨੂੰ ਇੱਥੇ ਅਵੇਲੇਬਲ ਮਿਲੇਗੀ ਔਰ ਅਲੱਗ-ਅਲੱਗ ਡਿਜ਼ਾਈਨਸ ਤੁਹਾਨੂੰ ਇੱਥੇ ਮਿਲਣ ਵਾਲੇ ਆ। ਤੁਸੀਂ ਹੁਣ ਇਹ ਦੇਖ ਸਕਦੇ ਹੋ ਕਿੰਨੀ ਸੁੰਦਰ ਆਈਟਮਸ ਹੈ ਲੇਡੀਜ਼ ਬੱਚਿਆਂ ਵਾਸਤੇ ਔਰ ਕੇਵਲ ਕਿੰਨੇ ਦੀ ਹੈ? 200 ਰੁਪਏ ਦੀ। ਬਹੁਤ ਵਧੀਆ ਪ੍ਰਾਈਸ ਦੇ ਵਿੱਚ ਤੁਹਾਨੂੰ ਇੱਥੇ ਇਹ 15/8/2025 ਤੱਕ। ਤੁਸੀਂ ਇਹ ਦੇਖ ਸਕਦੇ ਹੋ, ਹਰ ਡਿਜ਼ਾਈਨ ਇੰਨਾ ਸੋਹਣਾ ਹੈ ਕਿ ਅੱਗੇ ਪਹਿਲਾਂ ਵੀ ਤੁਹਾਡੇ ਨਾਲ ਇਹ ਗੱਲ ਕੀਤੀ ਹੈ ਕਿ ਹਰ ਡਿਜ਼ਾਈਨ ਪਸੰਦ ਆਉਣ ਵਾਲਾ ਹੈ। ਬਹੁਤ ਵਧੀਆ ਅਤੇ ਘੱਟ ਪ੍ਰਾਈਸ ਦੇ ਵਿੱਚ ਲਾਭ ਉਠਾਉਣ ਦੇ ਲਈ ਜਲਦੀ ਹੀ ਪਹੁੰਚੋ ਜਲਾਲਾਬਾਦ ਦੀ ਜਨਤਾ ਭਵਨ ਪੈਲਸ। 15/8/2025 ਇਸ ਦੀ ਲਾਸਟ ਡੇਟ ਹੈ। 15/8/25 ਨੂੰ ਰਾਤ 10 ਵਜੇ ਤੱਕ ਇਹ ਸੇਲ ਦਾ ਲਾਭ ਤੁਸੀਂ ਉਠਾ ਸਕਦੇ ਹੋ।